ਇਹ ਖੀਰਾ ਨਾ ਜਿਹੜਾ ਇਹ ਆਪਾਂ ਸੀਡਲੈਸ ਖੀਰਾ ਲਾਉਣੇ ਆ ਜਿਵੇਂ, ਤੇ ਇਹ ਇੱਕ ਬੜੇ ਥੋੜ੍ਹੇ ਸਮੇਂ ਦੀ ਖੇਤੀ ਹੁੰਦੀ ਹੈ ਨਾ। ਤੁਸੀਂ ਅੱਜ ਸਮਝ ਲਓ ਤੁਸੀਂ ਲਾਇਆ ਤਾਂ ਤੁਹਾਡਾ 50 ਦਿਨਾਂ ਤੋਂ ਇਹ ਤੁਹਾਡੀ ਤੁੜਾਈ ਦੇ ਆ ਜਾਂਦਾ ਹੈ ਨਾ। ਇਹ ਬੜੇ ਘੱਟ ਟਾਈਮ ਦੇ ਵਿੱਚ ਤੇ ਵਧੀਆ ਮੁਨਾਫੇ ਵਾਲੀ ਫਸਲ ਹੈ। ਤੇ ਖੀਰਾ ਖੈਰ ਹੁਣ ਲਾਗਤ ਵੀ ਬਹੁਤ ਖੀਰੇ ਦੀ, ਹਰ ਫੰਕਸ਼ਨ 'ਚ ਲਾਗਤ ਆ, ਹਰ ਘਰ ਘਰ 'ਚ ਖੀਰੇ ਦੀ ਲਾਗਤ ਆ ਨਾ। ਤੇ ਖੀਰਾ ਇੱਕ ਬਹੁਤ ਵਧੀਆ ਫਸਲ ਨਿਕਲ ਕੇ ਸਾਹਮਣੇ ਆ ਰਹੀ ਹੈ ਨਾ।
ਕੀ ਰੇਟ ਵਿਕਦਾ ਬਾਈ ਬਾਜ਼ਾਰ ਦੇ ਵਿੱਚ ਇਹ?
ਇਹ ਤਕਰੀਬਨ ਜਿਵੇਂ ਇਹਦਾ ਰੇਟ ਹੈ 20 ਤੋਂ ਲੈ ਕੇ ਤੇ 35 ਰੁਪਏ ਤੱਕ ਇਹਦਾ ਰੇਟ ਆ ਜਾਂਦਾ ਹੈ।
ਠੀਕ ਹੈ।
ਮੰਡੀ ਦਾ ਰੇਟ ਹੈ ਜਿਹੜਾ, ਹੋਲਸੇਲ ਦਾ ਰੇਟ ਹੈ ਨਾ। ਤੇ ਆਮ ਜੇ ਆਪਾਂ ਤੁਸੀਂ ਦੁਕਾਨ ਤੋਂ ਲੈਣਾ ਤਾਂ ਮੈਨੂੰ ਨਹੀਂ ਲੱਗਦਾ 50 ਰੁਪਏ ਤੋਂ ਕਦੇ ਵੀ ਘਟਦਾ ਹੈ ਨਾ। ਤੇ ਬਹੁਤ ਅੱਛੇ ਰੇਟ ਹੈ ਤੇ ਬਹੁਤ ਅੱਛਾ ਇਹ 'ਚ ਮੁਨਾਫਾ ਹੋ ਜਾਂਦਾ ਹੈ।
ਤੇ ਮਟਰਾਂ ਬਾਰੇ ਵੀ ਦੱਸ ਦਿਓ ਬਾਈ ਇੱਥੇ।
ਹਾਂ, ਮਟਰ ਮੈਂ ਪਿਛਲੇ ਸਾਲ ਵੀ ਲਾਏ ਸੀਗੇ ਤੇ ਇਸ ਵਾਰ ਵੀ ਲਾਏ ਆ।
ਅੱਛਾ।
ਮਟਰਾਂ ਦੀ ਤਾਂ ਬਸ ਡਿਮਾਂਡ ਹੀ ਨਹੀਂ ਪੂਰੀ ਹੁੰਦੀ।
ਅੱਛਾ।
ਇਹ ਬੜਾ ਇੱਕ ਪੈਨਸਲ ਮਟਰ ਕਹਿ ਦਿੰਦੇ ਆਪਾਂ ਇਹਨੂੰ, ਤੇ ਬੜਾ ਇਹ ਮਿੱਠੀ ਇਹਦੀ ਕੁਆਲਿਟੀ ਹੁੰਦੀ ਹੈ ਨਾ। ਤੇ ਇਹ ਵੀ ਇੱਕ ਬੜੀ ਵਧੀਆ ਫਸਲ ਹੈ। ਤੇ ਆਪਾਂ ਨੂੰ ਅਸਲ ਨਾਲ ਹੌਲੀ ਹੌਲੀ ਇਹਨੂੰ ਕਣਕ ਨੂੰ ਛੱਡ ਕੇ ਤੇ ਇਹਨਾਂ ਫਸਲਾਂ ਦੇ ਵੱਲ ਆਉਣਾ ਚਾਹੀਦਾ, ਖਾਸ ਕਰਕੇ ਛੋਟੇ ਜ਼ਿਮੀਂਦਾਰਾਂ ਨੂੰ। ਜਿਹੜੇ ਛੋਟੇ ਜ਼ਿਮੀਂਦਾਰ ਆ ਉਹਨਾਂ ਨੂੰ ਆਪਦਾ ਇੱਕ ਇੱਕ ਏਕੜ ਦੇ ਵਿੱਚ ਇਸ ਤਰ੍ਹਾਂ ਦੀਆਂ ਫਸਲਾਂ ਕਰਕੇ ਤੇ ਚੰਗਾ ਮੁਨਾਫਾ ਲੈਣਾ ਚਾਹੀਦਾ।